ਮੈਨੂੰ ਕਰਾਹ 'ਚ ਦਿੱਕਤ ਲੱਗਦੀ ਆ, ਲੇਜ਼ਰ 'ਚ ਦਿੱਕਤ ਕਰਦਾ ਥੋੜ੍ਹੀ ਜਿਹੀ ਉਹ। ਆਹ ਦੇਖੋ, ਕਦੇ ਭਰ ਲੈਂਦਾ, ਕਦੇ ਕੁਛ ਕਰ ਲੈਂਦਾ। ਤਿੰਨ ਵਾਰੀ ਮਾਰ ਲਿਆ ਮੈਂ ਤੇ ਫਿਰ ਕਿਤੇ ਫਾਂਟ ਉੱਚੀ ਕਰ ਦਿੰਦਾ, ਕਿਤੇ ਨੀਵੀਂ। ਤੇ ਬਾਕੀ ਅੱਛ ਵੀ ਨੂੰ ਕਿਹਾ ਮੈਂ ਭਾਈ ਦਿੱਕਤ ਆ, ਇਹ ਕਹਿੰਦਾ ਨਹੀਂ। ਮੈਂ ਫਿਰ ਭਾਈ ਤੂੰ ਤਾਰ ਲਾ, ਚੱਲ ਤੂੰ ਚਲਾ ਕੇ ਦੇਖ ਲੈ। ਤਾਂ ਹੁਣ ਲੱਗਿਆ ਵਾ ਸੈਟਿੰਗ ਜੀ ਬਣਾਉਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera ਅੱਠ ਸੌ ਪਚਵੰਜਾ ਤੇ। ਤੇ ਬਾਕੀ ਬਾਈ ਜੱਸ ਦਾ ਟਰਾਲਾ ਕੱਢਣਾ ਤਾਂ ਆਪਾਂ ਨੇ, ਜਿਹੜਾ ਉਹਨੇ ਮੱਕੀ ਬੀਜੀ ਵੀ ਸੀ ਆਪਣੇ ਉਹਦੇ ਬੰਨ ਕੋਲ, ਤੇ ਟਰਾਲਾ ਚੜਾਉਣਾ ਉੱਥੇ ਨੂੰ, ਤੇ ਹੁਣ ਟਰੈਕਟਰ ਲੈ ਕੇ ਚੱਲੇ ਆ। ਬਾਕੀ ਤੁਹਾਨੂੰ ਦਿਖਾਉਂਦੇ ਉਰੇ ਮੱਕੀ ਦੋ ਟਰਾਲੇ ਭਰੇ ਖੜੇ, ਦੋਨੇ ਚੜਾ ਕੇ ਆਪਾਂ ਨੇ ਉੱਪਰ ਖੜਾਉਣੇ ਆ। ਤੇ ਆਪਾਂ ਨੇ ਇੱਧਰ ਮੂੰਗੀ ਨੂੰ ਪਾਣੀ ਲਾਉਣ ਲੱਗੇ ਤੇ ਜਾਨੂੰ ਜੱਸ ਦਾ ਫੋਨ ਆ ਗਿਆ ਵੀ ਟਰੈਕਟਰ ਸੈਲਰ 'ਚ ਹੁੰਦਾ ਏ। ਤਾਂ ਫਿਰ ਹੁਣ ਲੱਗੇ ਆ ਕੱਢਣ, ਚੱਲਦੇ ਉੱਥੇ ਨੂੰ ਲੈ ਕੇ ਟਰੈਕਟਰ। ਟੋਜਨ ਵੀ ਚੱਕ ਲਿਆ ਨਾਲੇ। ਫਿਰ ਉਹਦੇ ਬਾਅਦ ਅੱਜ ਵੀ ਤੇ ਲੇਜ਼ਰ ਕਰਾਉਣਾ, ਅੱਜ ਵੀ ਲੱਗਿਆ ਹੋਇਆ ਪਿੰਡੇ ਲੇਜ਼ਰ ਕਰਨ, ਉਹਦੇ ਬਾਅਦ ਆਪਣੇ ਜਾਣਾ। ਤੇ ਹੁਣ ਉੱਥੇ ਤੇ ਆਇਆ ਤਾਂ ਮੈਂ ਵੀ, ਬਸ ਥੋੜ੍ਹਾ ਜਿਹਾ ਰਹਿੰਦਾ ਕੰਮ, ਉਹਦੇ ਬਾਅਦ ਫਿਰ ਆਪਣੇ ਚੱਲਦੇ ਆ ਲੇਜ਼ਰ ਕਰਾਉਣ। ਬਾਕੀ ਇੱਧਰ ਆਪਣੀ ਮੂੰਗੀ ਆ ਬਾਈ, ਇਹਦੇ ਵਿੱਚ ਕਣਕ ਬਹੁਤ ਹੋ ਗਈ ਸੀ ਤੇ ਹੁਣ ਤਾਂ ਫੁੱਕ ਗਈ ਕਣਕ, ਮਾੜਾ ਮੋਟਾ ਕਿਤੇ ਉਹ ਆ ਗਿਆ ਕੱਖ ਕੁੱਖ ਜਿਹਾ। ਥੋੜ੍ਹੀ ਜੰਮੀ ਹੈ ਸਿੱਧੀ ਜੀ ਉਹਦੀ ਆਹ ਸਾਈਡ ਉਹਦੇ ਥੋੜ੍ਹੀ ਸੁੱਕਾ ਲੱਗ ਗਿਆ ਤਾਂ ਕਰਕੇ ਤੇ ਹੁਣ ਪਾਣੀ ਨਾਲ ਨਿਕਲ ਗਈ ਸੀ ਐਨ। ਬਾਕੀ ਹੁਣ ਚੱਲਦੇ ਆ ਜੀ। ਸਤਿ ਸ਼੍ਰੀ ਅਕਾਲ ਬਾਈ ਦੇਸੀ ਸ਼ੈਫ ਜੀ।
ਕਾਲ ਜੀ, ਕਾਲ ਜੀ।
ਹੈਂ ਹਾਂ ਕਿਆ ਕਹਿੰਦਾ? ਆ ਦੇ ਇਹਨੂੰ ਕਹਿੰਦਾ ਕੱਚੇ ਨਾਲ ਦੀ।
ਬੱਚਾ ਆ ਜੀ, ਬੱਚਾ ਆ ਜੀ, ਬੱਚਾ
ਹੈਂ ਬੱਚੀ
ਬੱਚੀ ਆ ਜਾ।
ਦੂਆ ਦਾ ਬਾਈ ਚੜਾ ਜਾਂਦਾ, ਹੁਣ ਇਹਦੀ ਵਾਰੀ ਆ। ਇਹ ਪ੍ਰਿੰਟ ਜੀ ਦਾ ਬਹੁਤ ਤੇਜ਼ ਆ, ਇਹਨੇ ਤਾਂ ਇਕੱਲੇ ਲੈ ਲੈ ਜਿਹੜਾ, ਇਹਦਾ ਬਹੁਤ ਤੇਜ਼ ਆ।
ਇਹ ਕੱਲੇ ਨੇ ਚੜਾ ਲੈਣਾ ਬਾਹਲਾ ਤੇਜ਼ ਆ। ਕਾ ਉਹਦਾ ਤਿੱਖਾ ਉਹ ਟੋਚਨ ਲੈ ਜੀ ਵਿੱਚ
ਉਹ ਟੋਚ ਉੱਥੇ ਖੜਾ ਲਾ।
ਇਹਦਾ ਬਾਈ ਬਹੁਤ ਤਿੱਖਾ ਇਹ।
ਹੈਂ
ਇਹਦਾ ਇਹਦਾ ਮਾਲ ਹੁੰਦਾ ਏ ਇੱਕ ਸੌ ਅੱਸੀ ਦੇ ਉੱਪਰ ਹੁੰਦਾ। ਐ ਟਰਾਲੇ, ਐ ਟਰਾਲੇ ਮਾਲ ਧੜਾ ਧੜਾ, ਠੀਕ ਆ।
ਸਵਾ ਸੌ, ਹਾਂ ਸਵਾ ਸੌ ਕਹਿੰਦਾ ਉਹ। ਹਾਂ
ਇੱਕ ਸੌ ਅੱਸੀ ਇੱਕ ਸੌ ਪਚਾਸੀ ਏਕਣਾ ਹੁੰਦਾ।
ਹਾਂ,
ਕੱਲਾ ਆਹੀ ਟਰੈਕਟਰ ਚੜਦਾ ਉੱਥੇ, ਜਿਨ੍ਹਾਂ ਦੇ ਮਾਲ ਲਾਉਣ ਜਾਂਦੇ ਆ, ਕੋਈ ਟਰੈਕਟਰ ਨਹੀਂ ਚੜਦਾ, ਚੜਦਾ ਹੀ ਨਹੀਂ ਕੋਈ।
ਹੋਰ ਜਾਂਦਾ ਨਹੀਂ।
ਉਹਨਾਂ ਨੇ ਰੈਂਪ ਬਣਾਇਆ ਹੋਇਆ, ਮਤਲਬ ਜਗ੍ਹਾ ਥੋੜੀ ਜਿਹੀ ਰੈਂਪ ਬਣਾਇਆ ਹੋਇਆ ਨਾ, ਉਹ ਮਹਿੰਦਰਾ ਚੜਦਾ, ਉਹ ਆ ਰਾਜੀ ਵਾਲੇ ਸਾਰੇ ਸਭ ਖੜਦੇ ਆ।
ਹਾਂ ਹਾਂ, ਨਾ ਕੋਈ ਹੋਰ ਖੜ ਜਾਵੇ
ਉਹ ਮਾਲ ਪਤਾ ਕਿੰਨਾ ਲੈ ਕੇ ਜਾਂਦੇ ਉੱਥੇ? ਸੱਤਰ ਕੁਇੰਟਲ, ਅੱਸੀ ਕੁਇੰਟਲ। ਚੜਦਾ ਹੀ ਟਰੈਕਟਰ ਇਹ ਇਕੱਲਾ ਹੀ ਚੜਦਾ।
ਨਾ। ਅਠਾਰਾਂ ਫੁੱਟਾ ਟਰਾਲਾ, ਬਹੁਤ ਤਿੱਖਾ ਬਈ ਟਰੈਕਟਰ ਇਹਦਾ।
ਨਜਰੇ ਲਾਤੀ, ਨਜਰੇ ਲਾਤੀ,
ਨਾਗੀ ਉਹ ਅੱਤੜ ਜੀ ਆ ਨਾ ਉੱਥੇ। ਉਹ ਪਹਿਲਾਂ ਡੈਮੋ ਜਿਹਾ ਦਿਖਾਇਆ ਤਾ ਇਹਨੇ। ਬਾਕੀ ਉਹ ਚੜਾਈ ਚੜਾਉਣ ਲੱਗੇ ਬਈ। ਦੂਆ ਮਹਿੰਦਰਾ ਪਾ ਕੇ ਚੜਾ ਹੈ ਤਾਂ ਕੋਈ ਜ਼ਿਆਦਾ ਵੀ ਨਹੀਂ ਹੈਗੀ।
ਜ਼ਿਆਦਾ ਨਹੀਂ ਹੈਗਾ। ਆਏ ਯਾਰ
ਮੋਰੇ ਔਖਾ ਹੋ ਜਾਂਦਾ ਜੇ ਮੋਰੇ ਕੁਛ ਆ ਜਾਵੇ ਨਾ, ਫਿਰ ਰੋਕਣਾ।
ਰੋਕਣਾ ਔਖਾ ਜਾਂਦਾ, ਮੰਨ ਕੇ ਚਲੋ ਕਈ ਵਾਰ ਰੱਬ ਨਾ ਕਰੇ ਟਰੈਕਟਰ ਮੁੜ ਵੀ ਜਾਂਦਾ ਪਿੱਛੇ ਨੂੰ, ਹਨਾ।
ਹਾਂ ਹਾਂ, ਫੇਰ ਔਖਾ ਹੋ ਜਾਂਦਾ।
ਕਾਹਨੂੰ ਪੰਗਾ ਲੈਣਾ ਆਪਾਂ ਨੇ? ਜੇ ਆਪਣੇ ਕੋਲ ਹੈਗੇ ਆ ਸਾਧਨ, ਫਿਰ ਆਪਾਂ ਨੂੰ ਕਾ ਲੋੜ ਆ ਯਾਰ?
ਯੈਸ ਬੌਸ, boss boss boss.
ਜੇ ਆਪਣੇ ਕੋਲ ਖੜੇ ਆ, ਤੁਹਾਨੂੰ ਕਾ ਲੈਣਾ ਬਸ। ਦਿਮਾਗ ਇਸੇ ਇਸੇ ਗੱਲ ਮੈਂ ਤਿੰਨ ਦਿਨ ਹੋਰ ਕਿਆ, ਤਿੰਨ ਘੰਟੇ ਫੁੱਲ ਜਾਂਦਾ ਜੀ ਪੱਚੀ ਪੱਚੀ ਸੌ ਪਰ।
ਹੁਣ ਤੂੰ ਵੀ ਮਾਰ ਕੇ ਆਉਂਗਾ ਗੇੜਾ ਹੈ ਉਧਰ? ਕਹਿੰਦਾ ਤਿੰਨ ਘੰਟੇ ਲੱਗਦੇ ਆ ਜਾਣ ਨੂੰ, ਢਾਈ ਤਿੰਨ, ਜਿੰਨਾ ਮਰਜ਼ੀ ਖਿੱਚ ਕੇ ਜਾ। ਲਓ ਬਈ, ਆਹ ਖੇਤ ਦੀ ਤਾਂ ਬਣਾਤੀ ਆਪਾਂ ਜ਼ਿੰਦਗੀ। ਤੇ ਆਹ ਬਾਟਾ ਦੇਖ ਲਓ ਹੁਣ, ਐਨ ਪੱਕਾ ਕੰਮ ਕਰਤਾ। ਤੇ ਆਹ ਸਾਈਡ ਇੱਕ ਫਾਂਡ ਮੈਂ ਉੱਚੀ ਛੱਡਤੀ, ਇੱਧਰ ਪਾਣੀ ਰਹੂੰਗਾ। ਤੇ ਬੱਟ ਪਰ ਹੁਣ ਲਿਫਾਫਾ ਰਹਿ ਗਿਆ, ਲਿਫਾਫਾ ਲਾ ਦਾਂਗੇ। ਬੱਟ ਵੀ ਐਨ ਪੂਰੀ ਨਰੋਈ ਕਰਤੀ, ਕਸਰ ਨਹੀਂ ਛੱਡੀ ਹੁਣ। ਤੇ ਬਾਕੀ ਬੱਟਾਂ ਬੁੱਟਾਂ ਸਾਰੀਆਂ ਆਪਾਂ ਨੇ ਲਵਾਤੇ ਇਹਦੇ ਹੁਣ। ਤੇ ਆਹ ਖੇਤ 'ਚ ਲੱਗੇ ਹੋਏ ਆ। ਇਹ ਵੀ ਪੱਧਰਾ ਹੋ ਗਿਆ ਤਾਂ ਥੋੜ੍ਹੀ ਮੈਨੂੰ ਕਰਾਹ 'ਚ ਦਿੱਕਤ ਲੱਗਦੀ ਆ, ਲੇਜ਼ਰ 'ਚ ਦਿੱਕਤ ਕਰਦਾ ਥੋੜ੍ਹੀ ਜਿਹੀ ਉਹ। ਆਹ ਦੇਖੋ, ਕਦੇ ਭਰ ਲੈਂਦਾ, ਕਦੇ ਕੁਛ ਕਰ ਲੈਂਦਾ। ਤਿੰਨ ਵਾਰੀ ਮਾਰ ਲਿਆ ਮੈਂ ਤੇ ਫਿਰ ਕਿਤੇ ਫਾਂਟ ਉੱਚੀ ਕਰ ਦਿੰਦਾ, ਕਿਤੇ ਨੀਵੀਂ। ਤੇ ਬਾਕੀ ਅੱਛ ਵੀ ਨੂੰ ਕਿਹਾ ਮੈਂ ਭਾਈ ਦਿੱਕਤ ਆ, ਇਹ ਕਹਿੰਦਾ ਨਹੀਂ। ਮੈਂ ਫਿਰ ਭਾਈ ਤੂੰ ਤਾਰ ਲਾ, ਚਾ ਤੂੰ ਚਲਾ ਕੇ ਦੇਖ ਲੈ। ਤਾਂ ਹੁਣ ਲੱਗਿਆ ਵਾ ਸੈਟਿੰਗ ਜੀ ਬਣਾਉਣ। ਆਹ ਦੇਖੋ ਕਰਾਹ ਭਰ ਗਿਆ ਲੈ, ਤਿੰਨ ਵਾਰੀ ਟਰੈਕਟਰ ਫਿਰੇ ਤੇ ਫੇਰ ਕਰਾਹ ਭਰਦਾ। ਇਹ ਬਾਈ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਏ, ਇਕੱਲਾ ਆਈਂ ਨਹੀਂ ਹੈਗਾ ਵੀ ਲੇਜ਼ਰ ਚਲਾਉਣਾ ਹਨਾ।
ਇਹ ਨਹੀਂ ਪਤਾ ਬਾਈ ਕਦ ਦਿੱਕਤ ਆ ਜਾਣੀ, ਦਿੱਕਤ ਤੁਸੀਂ ਸਮਝਣੀ ਆ, ਉਹਨੇ ਲੇਜ਼ਰ ਕਰਾਹ ਨੇ ਕੁਛ ਨਹੀਂ ਤੁਹਾਨੂੰ ਦੱਸਣਾ ਵੀ ਕਿਆ ਦਿੱਕਤ ਆ। ਹੁਣ ਤਿੰਨ ਵਾਰੀ ਮਾਰੇ ਤੇ ਟਰੈਕ ਰੈਲਾ ਚੱਲਣਾ ਚਾਹੀਦਾ, ਰੈਲਾ ਨਹੀਂ ਚੱਲਦਾ ਤਾਂ ਇਹ ਫੇਰ ਉੱਚਾ ਨੀਵਾਂ ਕਰੀ ਜਾਂਦਾ ਤਾ, ਕਿਤੇ ਫਾਂਟ ਉੱਚੀ ਕਰ ਦਿੰਦਾ, ਕਿਤੇ ਨੀਵੀਂ ਕਰ ਦਿੰਦਾ ਤਾ। ਬਾਕੀ ਚਲੋ ਇਹ ਤਾਂ ਮਸ਼ੀਨ ਉਹ ਆ, ਕੰਪਿਊਟਰ ਆ, ਇਹ 'ਚ ਤਾਂ ਮਾੜੀ ਮੋਟੀ ਦਿੱਕਤ ਆ ਜਾਂਦੀ ਆ। ਜਾਂ ਫਿਰ ਇਹ ਰੀਸੈਟ ਹੋਊਗਾ ਇਹਦਾ, ਕਰਦੇ ਆ ਇਹਦੀ ਵੀ ਸੈਟਿੰਗ, ਜਾਂ ਫਿਰ ਹੁਣ ਘਰਾਂ ਲਿਜਾ ਕੇ ਇੱਕ ਵਾਰੀ ਆਪਾਂ ਨੇ ਕਮਰੇ 'ਚ ਰੱਖ ਕੇ ਨਾ ਚਾਰੇ ਪਾਸੇ ਮਿਣ ਕੇ ਉਹ ਵੀ ਤੁਹਾਨੂੰ ਜੁਗਾੜ ਦੱਸੂਗਾ ਮੈਂ, ਜੇ ਕਿਸੇ ਵੀਰ ਨੇ ਭਰਾ ਨੇ ਆਪਣਾ ਚੈੱਕ ਕਰਨਾ ਹੋਵੇ। ਤੇ ਬਾਕੀ ਹੁਣ ਲੱਗਿਆ ਵਾ ਹੱਥ ਵੀ, ਦੇਖਦੇ ਹਾਂ। ਓਏ ਆਹ ਦੇਖੋ ਇੱਧਰ ਸਮਾਂ ਮਿੱਟੀ ਪੈਣੀ ਤੇ ਇੱਧਰ ਲੈ ਕਿਹੜੇ ਹਿਸਾਬ ਨਾਲ ਭਰ ਰਿਹਾ। ਇੱਧਰ ਦਾ ਸਮਾਂ ਮਿੱਟੀ ਆਪਾਂ ਨੇ ਪਾਈ ਆਹ ਸਾਈਡ ਤੇ ਵਿੱਚੇ ਚੱਕੀ ਜਾਂਦਾ। ਇਹ 'ਚ ਬਾਈ ਦਿੱਕਤ ਆ ਜਾਂਦੀ ਆ ਸਿਸਟਮ 'ਚ, ਆਪਣੇ 'ਚ ਵੀ ਆ ਲਈ ਇੱਕ ਦੋ ਵਾਰੀ, ਤੇ ਉਹ ਫਿਰ ਜਾਂ ਫਿਰ ਫੋਨ ਪਤਾ ਲਓ, ਸੈੱਟ ਕਰ ਲਓ। ਆਹ ਦੇਖੋ ਇਹਦੇ ਹਿਸਾਬ ਨਾਲ ਭਰ। ਬਾਕੀ ਤੁਹਾਨੂੰ ਦਿਖਾ ਵੀ ਦਿੰਦਾ ਤੈਨੂੰ। ਇਹ ਚੀਜ਼ਾਂ ਬਹੁਤ ਔਖੀਆਂ ਬਾਈ, ਆਹ ਚੀਜ਼ ਜਦ ਦਿੱਕਤ ਆ ਜਾਵੇ ਸਮਝਣਾ ਬਹੁਤ ਔਖਾ ਹੈ, ਹੈ ਨਾ। ਤੁਹਾਨੂੰ ਫਾਂਟਾਂ ਹੀ ਦਿਖਾ ਦਿੰਦਾ। ਦੇਖੋ ਇੱਧਰਲੀ ਸਾਈਡ ਜਮੇ ਨੀਵੀਂ, ਜਦ ਉਰੇ ਤੇ ਮਾੜਾ ਜਿਹਾ ਹੱਥ ਲਾਤਾ ਤਾਂ ਫਿਰ ਉਹ ਉੱਚਾ ਚੱਕ ਲਿਆ ਉਹਨੇ ਆਪੇ। ਆਹ ਫਾਂਟ ਦਾ ਫਰਕ ਦੇਖੋ, ਆਹ ਕਿੰਨਾ ਘੜਸਾ ਕੇ ਚੱਕਿਆ ਪਿਆ, ਆਹ ਉੱਪਰਲੀ ਸਾਈਡ ਆ ਕਿਉਂਕਿ ਉੱਪਰ ਇਹਨੇ ਚੱਕਦਾ ਤਾਂ ਉਹ ਫਿਰ ਕਰਾਹ ਖਾਲੀ ਹੋ ਗਿਆ ਜਮਾਂ। ਤੇ ਬਹੁਤ ਔਖਾ ਬਈ ਆਹ ਕੰਮ ਵੀ, ਜਿਹੜਾ ਸਮਝ ਗਿਆ ਸਮਝ ਗਿਆ। ਬਾਕੀ ਹੁਣ ਜ਼ੋਰ ਮਾਰਦਾ ਮਾਰ ਲੈਣ ਦੋ, ਕਰ ਲੈਣ ਦੋ ਤਸੱਲੀ। ਆਪਣੇ ਨਾਲ ਇਹ ਪਹਿਲਾਂ ਹਾਦਸੇ ਵਾਪਰੇ ਵੇ ਆ, ਇਹਦੇ ਨਾਲ ਹਜੇ ਵਾਪਰਿਆ ਨਹੀਂ, ਇਹ ਤਾਂ ਨਹੀਂ ਮੰਨਦਾ ਯਕੀਨ। ਆਹ ਦੇਖੋ ਟਰੈਕਟਰ ਭਰ ਲਿਆ ਉਰੇ, ਉਰੇ ਦੇਖਿਓ ਹੁਣ ਕਿੰਨਾ ਚੱਕੂਗਾ। ਉਹਦੇ ਉਹਨੇ ਹੱਥ ਲਾਤਾ ਫੇਰ ਹੁਣ ਨਾਰਮਲ ਹੋ ਗਿਆ ਟਰੈਕਟਰ, ਫਿਰ ਉਰੇ ਮਿੱਟੀ ਪਾ ਦੇਣੀ। ਓਏ
ਇਹ ਉੱਚਾ ਨੀਵਾਂ ਕਰਾ ਲਾ ਸਾਰਾ ਮੈਂ।
ਯਾਰ ਮੈਂ ਥੋੜੀ ਕਰਿਆ, ਇਹ ਕਰਦਾ। ਅੱਜ ਮੈਨੂੰ ਦੱਸਦਾ, ਕਹਿੰਦਾ ਖੇਤ ਉੱਚਾ ਨੀਵਾਂ ਕਰਿਆ ਹੋਇਆ ਤੈਂ। ਓਏ ਚਲੋ ਭਾਈ ਹੁਣ ਉਸਤਾਦ ਬਣਦਾ ਤੁਸੀਂ, ਬਾਕੀ ਆਪ ਫਰਕ ਦੇਖ ਲਓ। ਆਹ ਫਾਂਟ ਨਹੀਂ ਲਾਈ ਵੀ ਆ, ਆਹ ਦੂਈ ਫਾਂਟ ਲਾਈ ਤੀ, ਆਹ ਕਿੰਨਾ ਉੱਚਾ ਪਾਸਾ ਕਰਤਾ, ਨੀਵਾਂ ਹੀ ਆ। ਹੁਣ ਕਿਹਦਾ ਕਸੂਰ ਆ ਇਹ? ਬਾਕੀ ਚਲੋ ਭਾਈ ਮੁੰਡੇ ਨੂੰ ਹੁਣ ਨਵਾਂ ਤਜਰਬਾ ਕਰ ਲੈਣ ਦੋ, ਆਪਾਂ ਨੇ ਤਾਂ ਆਪਣੇ ਕਰੇ ਵੀ ਆਪਾਂ ਨੂੰ ਪਤਾ। ਤੇ ਬਾਕੀ ਐਂਡ ਦੀ ਆਈ ਨੂੰ ਫਿਰ ਆ ਕੇ ਇਹਨੇ ਆਹੀ ਕੰਮ ਕਰਨਾ ਵੀ ਸੈਟਿੰਗ ਕਰਾਉਣੀ ਪੈਣੀ ਉਹਦੀ। ਇਹ ਹਜੇ ਮੰਨਦਾ ਨਹੀਂ ਹੈਗਾ, ਹਜੇ ਇਹਨੂੰ ਉਤਾਰ ਲੈਣ ਦੋ ਚੋ। ਹੁਣ ਇਹਨੂੰ ਕਹਿਣਾ ਚੋ ਪੰਜ ਵਾਰੀ ਫੇਰ ਲਾ, ਪਰ ਜ਼ੀਰੋ ਕਰਕੇ ਦਿਖਾ ਦੇ। ਖੜਾਉਣੇ ਆ ਇਹਨੂੰ। ਉਹ ਹੈ ਹੀ ਨਹੀਂ ਸੈੱਟ ਹੈ ਨਹੀਂ। ਮੈਨੂੰ ਕਹਿੰਦਾ ਕਹਿੰਦਾ ਉਰੇ ਬੈਠ ਆ ਜਾ।
ਤਾਰ ਲੈਣ ਦੋ ਚੋ ਉਹਨੂੰ। ਬਈ ਥੋੜੀ ਜਿਹੜੀ ਦਿੱਕਤ ਆ ਉਹ ਤਾਂ ਲੋਟ ਹੋ ਗਈ ਸੀ, ਬਾਕੀ ਫੇਰ ਕਰਨ ਲੱਗ ਗਿਆ ਵਿੱਚ ਨੂੰ। ਹੁਣ ਆਹ ਫਾਂਟ ਇੱਕ ਆਪਾਂ ਨੇ ਐਂ ਘੇਰਾ ਬਣਾ ਲੈਣਾ, ਜੇ ਤੁਸੀਂ ਵੀ ਚੈੱਕ ਕਰਨਾ ਵੀ ਤੁਹਾਡਾ ਸਹੀ ਆ ਉਹਦੇ ਤੇ। ਚੱਲ ਚੱਲ ਦੇ ਦੇ, ਹਾਂ ਹਾਂ ਦੇ ਦੇ, ਤੇਲ ਗਰਮ ਕਰ ਹੁਣ ਪੂਰਾ, ਪਤਾ ਤਾਂ ਲੱਗੇ ਚੱਜ ਨਾਲ। ਤੇ ਐਂ ਚ ਬਾਈ ਘੇਰਾ ਬਣਾ ਲੈਣਾ ਆਪਾਂ ਨੇ, ਉਹੀ ਫਾਂਟ ਪਰ ਗੇੜੇ ਦੇਈ ਜਾਣੇ। ਆ ਦੇਖੋ ਜਿਹੜਾ ਹੁਣ ਆ ਇਹ ਐਂ ਦਿਖਣਾ ਚਾਹੀਦਾ ਫਿਰ ਤੁਹਾਡਾ ਵੀ ਮਿੱਟੀ ਕਿਤੇ ਚੱਕੇ ਨਾ ਕਿਤੇ ਛੱਡੇ ਨਾ। ਫਿਰ ਆਹ ਆਹ ਆ ਕਾਹਦੇ ਭਰੀ ਆ, ਕਾਹਤੇ ਭਰੀ ਆ? ਬਾਕੀ ਬਾਈ ਹੁਣ ਦੇਖਦੇ ਆ, ਮਿਸਤਰੀ ਆਉਂਦਾ ਸਾਡਾ ਵੀ ਕਿਆ ਕਹਿੰਦਾ ਉਹ। ਬਾਕੀ ਚੱਲਦਾ ਉੱਥੇ ਸ਼ਾਮ ਦੇ ਬਹਿਨੇ ਅੱਗੇ ਵੀਰੇ ਨਾ ਗੰਨੇ ਦੀ ਗੜਾਈ ਲੱਗੇ ਵੇ ਕਰਨ। ਲਓ ਵੀ ਇਹ ਤੇ ਚੱਲ ਪਿਆ ਦਾ ਸਿਸਟਮ ਆਪਣਾ ਹੁਣ। ਤੇ ਬਾਈ ਆਇਆ ਵਾ ਤਾਂ ਇੱਧਰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਤੁਸੀਂ ਟਾਈਮ ਤੇ ਪਹੁੰਚ ਗਏ।
ਬਈ ਸਰਵਿਸ ਬਹੁਤ ਤੇਜ਼ ਹੈ ਜੀ।
ਹੈਂ ਅੱਧੇ ਘੰਟੇ 'ਚ ਬਾਈ ਨੇ, ਹਾਂ ਬਾਈ ਨੇ ਅੱਧੇ ਘੰਟੇ ਦਾ ਟਾਈਮ ਦਿੱਤਾ ਤਾਂ ਪਹੁੰਚ ਗਿਆ ਆਪਣਾ ਟਾਈਮ ਨਾਲ, ਸਮਾਨ ਲੈ ਆਇਆ ਤਾਂ ਸਾਰਾ ਹੀ।
ਮੈਂ ਸਰਵਿਸ ਦੀ ਬਾਈ ਨੇ ਉਦੋਂ ਕਿਹਾ ਤਾਂ ਵੀਹ ਅੱਜ ਦੇਖ ਵੀ ਲਿਆ ਅਸੀਂ।
ਤੇ ਮਾੜੀ ਮੋਟੀ ਬਾਈ ਦਿੱਕਤ ਉਹਦੇ 'ਚ ਲੱਗਦੀ ਆ, ਬਾਈ ਕਹਿੰਦਾ ਮੈਂ
ਰਿਸੀਵਰ ਰਿਸੀਵਰ 'ਚ ਪ੍ਰੋਬਲਮ ਆ ਗਈ ਸੀ ਉਹ ਨਾ, ਇਨ ਕੇਸ ਉਹਨੂੰ ਜੰਪ ਲੱਗ ਜਾਂਦਾ ਹੁੰਦਾ, ਉਹ ਪੱਤਾ ਜਿਹਾ ਲੱਗਿਆ, ਉਹਦੇ 'ਚ ਪ੍ਰੋਬਲਮ ਸੀ।
ਹਾਂ ਜੀ ਉਹਦੇ ਨਾਲ ਹੋ ਜਾਂਦਾ।
ਤੇ ਬਾਕੀ
ਚੱਲ ਇਹਨੇ ਤਾਂ ਜੀ ਫਿਰ ਵੀ ਸੌ ਘੰਟੇ ਬਾਅਦ ਹੋ ਗਿਆ, ਮੇਰਾ ਵੀਹ ਘੰਟੇ ਬਾਅਦ ਹਿੱਲ ਗਿਆ ਤਾਂ ਇਹਦਾ ਫਿਰ ਇਹਦਾ ਇਹ ਕੰਪਿਊਟਰ ਆ ਜੀ।
ਹਾਂ ਇਹ ਦੇਖੋ, ਮੇਨ ਮੇਨ ਪ੍ਰੋਬਲਮ ਇਹ ਹੁੰਦੀ ਆ ਕਿ ਹੱਲ ਹੋ ਜਾਣਾ,
ਹਾਂ,
ਹੂੰ
ਜੇ ਮਸ਼ੀਨਰੀ ਆ ਕੁਝ ਵੀ ਹੋ ਜਾਂਦਾ,
ਹਾਂ
ਉਹ ਤਾਂ ਹੈ ਹੀ।
ਤੇ ਮੇ ਜੇ ਆਪਾਂ ਮਸ਼ੀਨਰੀ ਦਾ ਹੱਲ ਨਾ ਕਰੀਏ, ਦੂਜੇ ਦਿਨ ਤੀਜੇ ਦਿਨ ਲਟਕਾਈ ਜਾਈਏ, ਉਹ ਨਹੀਂ ਸਵਾਦ ਆਉਂਦਾ।
ਹਾਂ ਬਸ ਉਹ ਸਵਾਦ ਨਹੀਂ।
ਟਾਈਮ ਦਿਓ ਬੰਦੇ ਨੂੰ ਪਹਿਲਾਂ ਹੀ, ਜੇ ਆਪਣੇ ਕੋਲ ਪੋਸੀਬਲ ਹੈ ਕਿ ਆਪਾਂ ਪਹੁੰਚ ਪਾਵਾਂਗੇ ਉਸ ਟਾਈਮ ਦਾ ਟਾਈਮ ਦੇ ਦਿਓ।
ਹਾਂ ਬਾਈ ਨੇ ਕਿਹਾ ਤਾਂ ਕਹਿੰਦਾ ਆ ਗਿਆ ਤੇ ਫਿਰ ਆਪਾਂ ਨੇ ਖੜਾ ਲਿਆ ਤਾਂ ਇਹ ਕਹੀ ਗਿਆ, ਕਹਿੰਦਾ ਕੋਈ ਨਹੀਂ ਪਤਲਾ ਪਤਲਾ ਤੂੰ ਕਰਤਾ ਲੈ ਆਪਣੇ। ਮੈਂ ਕਿਹਾ ਤੈਨੂੰ ਖੜਾ ਰਹਿ ਉੱਤੇ ਬੈਠਾ ਬੈਠਾ ਵੀ ਐਂ ਕਹੀ ਜਾਵੇ।
ਨਹੀਂ, ਮੈਂ ਸਿਰਫ ਤੁਹਾਡੇ ਕੋਲ ਨਹੀਂ, ਮੇਰੇ ਕੋਲ ਨਾ ਮਤਲਬ ਦੁਕਾਨ ਤੇ ਵੀ ਉਦੋਂ ਜਦੋਂ ਮੈਂ ਵੀਡੀਓ ਆਪਾਂ ਪਹਿਲੀ ਬਣਾਈ ਸੀ ਉਹ 'ਚ ਵੀ ਦਿਖਾਇਆ ਸੀ, ਆਪਣੇ ਕੋਲ ਸਿਸਟਮ ਹੈ, ਮਤਲਬ ਜਿਵੇਂ ਮੈਂ ਤਿੰਨ ਕੰਪਨੀ ਦੇ ਲੇਜ਼ਰ ਸੇਲ ਕਰਦਾ, ਹਰੇਕ ਦਾ ਸਰਵਿਸ ਵਾਲਾ ਸਿਸਟਮ ਆਪਾਂ ਅਲੱਗ ਰੱਖੇ ਹੋਏ ਨੇ।
ਹਾਂਜੀ ਹਾਂਜੀ ਹਾਂਜੀ
ਹੁਣ ਆਹ ਦੇਖੋ ਜਸਵੰਤ ਦਾ ਸਿਸਟਮ ਸੀਗਾ, ਮਤਲਬ ਜਿਵੇਂ ਗ੍ਰੀਨ ਲੇਜ਼ਰ 'ਚ ਆ, ਤੇ ਮੇਰੇ ਕੋਲ ਹੁਣ ਜਿਹੜਾ ਹਾਜ਼ਰ ਨਹੀਂ ਪਿਆ ਸੀ, ਜਿਹੜਾ ਲੈਂਡ ਫੋਰਸ ਇਹਨੂੰ ਲੱਗਣਾ ਸੀ, ਤੇ ਆਪਾਂ ਫਿਰ ਕੰਮ ਚਲਾਉਣ ਨੂੰ ਤੁਹਾਨੂੰ ਇਹ ਦੇ ਚੱਲੇ ਆ, ਤੁਹਾਡੇ ਵਾਲਾ ਲੈ ਚੱਲੇ ਆ, ਹੁਣ ਇਹ ਜਾਊਗਾ ਕੰਪਨੀ ਤੋਂ ਚੇਂਜ ਹੋ ਕੇ ਆਊ।
ਅੱਛਾ ਜੀ। ਹਾਂ ਉਹ ਠੀਕ ਹੈ ਜੀ, ਠੀਕ ਆ।
ਇੰਨਾ ਹੀ ਬਹੁਤ ਹੈ ਹੁਣ ਚੱਲ ਚੇਂਜ ਹੋ ਕੇ ਆ ਗਿਆ, ਕੋਈ ਚੱਕਰ ਨਹੀਂ।
ਤੁਸੀਂ ਪਹੁੰਚ ਗਏ, ਸਾਡਾ ਕੰਮ ਚੱਲਦਾ ਹੋਗਾ, ਸਾਨੂੰ ਕੋਈ ਰੌਲਾ ਨਹੀਂ, ਸਾਡੇ ਭਲਾ ਮਹੀਨੇ ਬਾਅਦ ਆਇਓ।
ਉਹੀ ਗੱਲ ਹੁੰਦੀ ਆ, ਬੰਦਾ ਉਈਓ ਟਾਲ ਮਟਾਲੇ ਕਰੀ ਜੇ ਫਿਰ ਉਹ ਸਵਾਦ ਨਹੀਂ ਆਉਂਦਾ।
ਹਾਂ ਉਹ ਸਵਾਦ ਨਹੀਂ ਹੈਗਾ,
ਇਹਨੂੰ ਵੀ ਪਤਾ ਵੀ ਸੀਜ਼ਨ ਦਾ ਟਾਈਮ ਆਹੀ ਹੈ, ਵੀਹ ਦਿਨ ਜਿਹੜੇ ਹੈਗੇ ਹਰੇਕ ਕੋਲ ਜ਼ਿਮੀਦਾਰ ਕੋਲ।
ਆਹੀ ਆ ਵੀਹ ਦਿਨ। ਹੂੰ
ਯਾਰ ਮੇਨ ਇਦਾਂ ਮੈਨੂੰ ਇਹ ਹੁੰਦਾ ਕਿ ਦੇਖੋ ਵੀਰੇ, ਦਿਨ ਵੀ ਨਹੀਂ ਹੁੰਦੇ, ਮੈਨੂੰ ਇਹ ਪਤਾ, ਚਲੋ ਬਾਈ ਤਾਂ ਮੋਟੀ ਸਾਮੀ ਕੋਈ ਫਰਕ ਨਹੀਂ ਪੈਂਦਾ,
ਲੈ
ਕਿੱਦਾਂ ਮੋਟੀ
ਇਹਨੇ ਦੋ ਦੋ ਤਿੰਨ ਵੀਡੀਓ ਚ ਲੇਜ਼ਰ ਫ੍ਰੀ ਕਰ ਲੈਣਾ।
ਲੈ ਲੈ।
ਦੇਖਦਾ ਸਹੀ
ਹੈਂ, ਫੇਰ ਕਾਹਨੂੰ ਅਸੀਂ ਮਿੱਟੀ ਖਾਣੀ ਸੀ।
ਫਿਰ ਕਾਹਨੂੰ ਤੇਰੇ ਕੋਲ ਆਉਣਾ ਦਾ ਮੈਂ।
ਨਹੀਂ, ਮਿਹਨਤ ਕਰਨੀ ਜ਼ਰੂਰੀ ਹੈ, ਚਲੋ ਵੱਖਰੀ ਗੱਲ ਆ, ਪੈਸੇ ਬਣਦੇ ਨੇ।
ਹੂੰ
ਤੇ ਉਹ ਇਦਾਂ ਮੈਨੂੰ ਇਹ ਆ ਵੀਰੇ, ਦੇਖੋ ਜ਼ਿਮੀਦਾਰ ਨਾ ਹਰੇ ਕਿਵੇਂ ਪੈਸੇ ਇਕੱਠੇ ਕਰਦਾ ਮੈਨੂੰ ਵੀ ਪਤਾ, ਕਿਉਂਕਿ ਮੈਂ ਵੀ ਖੇਤੀ ਕਰਦਾ ਵਾਂ।
ਹਾਂ, ਉਹ ਤਾਂ ਹੈ,
ਆਪਾਂ ਨੂੰ ਆ ਕਿ ਕਿਸੇ ਦਾ ਪਰੇਸ਼ਾਨੀ ਨਾ ਆਵੇ।
ਉਹੀ ਤਾਂ
ਬਾਕੀ ਮਾਰਕੀਟ ਉਹਨਾਂ ਦੀ ਬੜੀ ਔਖੀ ਆ ਵੱਡੇ ਵੀਰੇ।
ਉਹ ਤਾਂ ਹੈ ਉਹ
ਬਹੁਤ ਬਹੁਤ ਬਾਈ ਨਾ, ਤਾਂ ਹੀ ਤਾਂ ਤੁਹਾਡੇ ਕੋਲ ਤੇ ਲੱਤਾਂ ਲੈਣ ਨੂੰ ਤਾਂ ਅਸੀਂ ਹੋਰ ਪਾਸੇ ਵੀ ਚਲੇ ਜਾਂਦੇ ਕਿਤੇ ਕਹਿ ਨਹੀਂ।
ਨਾ ਆਪਣੇ ਨਾਲ ਬਾਈ ਖੜਾ ਆਪਾਂ ਐਵੇਂ ਕਹੀਏ ਆ ਕਿ ਨਹੀਂ।
ਉਹੀ ਤਾਂ ਹੈ ਤੁਹਾਡਾ, ਤੁਸੀਂ ਜਦੇ ਭੱਜ ਕੇ ਆ ਜਾਂਦੇ, ਸਾਨੂੰ ਇਹੀ ਬਹੁਤ ਆ, ਨੇੜੇ ਦਾ ਆਹੀ ਤਾਂ ਫਾਇਦਾ ਏ।
ਕਿ ਜਿਵੇਂ ਗਾਹਾਂ ਟਾਈਮ ਦਿੱਤਾ ਵਾ ਹੁੰਦਾ ਨਾ, ਉਹ ਸਾਰੇ ਸਰਕਲ ਖਰਾਬ ਹੋ ਜਾਂਦਾ।
ਹਾਂ, ਹੁਣ ਅੱਜ ਤਿੰਨ ਚਾਰ ਜਣਿਆਂ ਨੂੰ ਟਾਈਮ ਦਿੱਤਾ ਤੇ ਕੱਪੜੇ ਪਾੜਨੇ ਵਾਲੇ ਘਰੇ ਵੇ ਤੇ ਫੋਨ ਕਰ ਕਰਕੇ ਇਹ ਕਹਿੰਦਾ ਹੁਣ ਮੈਂ ਕਿਆ ਕਰਾਂ ਭਾਈ,
ਲਾ ਲਿਆ ਹੁਣ ਇਹਦੇ ਸਾਹਮਣੇ ਹੀ ਫੋਨ।
ਨਾ ਟੈਨਸ਼ਨ ਨਾ ਲਓ, ਹੁਣ ਅਗਲੀ ਵਾਰ ਮੈਂ ਕੱਪੜੇ ਵੀ ਨਾਲ ਦੇ ਜੂੰਗਾ।
ਵੀ ਨਵੇਂ ਪਾ ਲੈ ਕਰੀ ਭਾਈ। ਠੀਕ ਹੈ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੇ ਬਾਕੀ ਬਾਈ ਆਹ ਦੇਖ ਲਓ ਹੁਣ ਆਹ ਪਾੜੇ ਪਾਈ ਆਪਾਂ ਨੇ, ਪਾੜ ਚ ਦੇਖ ਲਓ ਤੁਹਾਡੇ ਸਾਹਮਣੇ ਹੁਣ ਰਿਜ਼ਲਟ।
ਚੱਲ ਦੋ ਤਿੰਨ ਦਿਨ ਗੱਡੀ ਰੁੜੂਗੀ ਸਿਸਟਮ ਪਾ ਦੀ
ਤੇ ਇੱਕਣਾ ਬਾਈ ਕੋਈ ਮੁਸੀਬਤ ਆ
ਬਾਕੀ ਜਿਵੇਂ ਮੈਂ ਅੱਗੇ ਵੀ ਵੀਡੀਓ 'ਚ ਦੱਸਦਾ ਹੁੰਦਾ, ਲੇਜ਼ਰ ਮੇਰੇ ਕੋਲ ਪੁਰਾਣੇ ਵੀ ਖੜੇ ਆ ਜੀ, ਤੇ ਕਿਸੇ ਵੀ ਨੇ ਪੁਰਾਣਾ ਲੇਜ਼ਰ ਲੈਣਾ ਹੋਵੇ ਪੁਰਾਣੇ ਵੀ ਮਿਲ ਜਾਣਗੇ ਜੀ। ਤੇ ਨਵੇਂ ਲੇਜ਼ਰ ਤੇ ਲੋਨ ਵੀ ਕਰਾ ਰਹੇ ਆ। ਲੋਨ ਨੂੰ ਹਫਤਾ ਦਸ ਦਿਨ ਘੱਟੋ ਘੱਟ ਮੰਨ ਕੇ ਚੱਲਿਆ ਕਰੋ ਜੀ।
ਵੀ ਇੰਨਾ ਕੁ ਪ੍ਰੋਸੈਸ ਆ ਜੀ।
ਹਾਂ, ਇੰਨਾ ਕੁ ਲੱਗਦਾ ਵਾ।
ਲੱਗ ਜਾਂਦਾ ਇੰਨਾ ਕੁ ਟਾਈਮ।
ਠੀਕ ਹੈ, ਠੀਕ ਹੈ ਜੀ।
ਤੇ ਉਸ ਤੋਂ ਬਿਨਾਂ ਨੰਬਰ ਮੇਰਾ ਹੈਗਾ ਪਚਾਨਵੇਂ ਜ਼ੀਰੋ ਦਸ ਸੱਠ ਜ਼ੀਰੋ ਤੀਹ, ਜੇ ਕਿਸੇ ਨੇ ਕੰਟੈਕਟ ਕਰਨਾ ਹੋਵੇ ਕਰ ਸਕਦੇ ਹੋ। ਬਾਕੀ ਸੁਪਰ ਸੀਡਰਾਂ ਵਾਲੀਆਂ, ਹੈਪੀ ਸੀਡਰ, ਜ਼ੀਰੋ ਡਰਿਲ ਮਲਚਰ, ਇਹਨਾਂ ਦੀ ਸਬਸਿਡੀ ਖੁੱਲੀ ਹੋਈ ਆ।
ਸੁਪਰ ਸੀਟਰ ਵੀ, ਰੂਟਾਵੇਟਰ ਵੀ।
ਕਿਸੇ ਵੀਰ ਨੇ ਸਬਸਿਡੀ ਭਰਾਣੀ ਹੋਵੇ ਮੇਰੇ ਨਾਲ ਕੰਟੈਕਟ ਕਰ ਸਕਦੇ ਆ ਜੀ, ਤੇ ਘਰੇ ਬੈਠੇ ਦੀ ਉਹਦੀ ਫ੍ਰੀ ਆਫ ਕੋਸਟ ਸਬਸਿਡੀ ਭਰਾਂਗੇ।
ਠੀਕ ਹੈ ਜੀ,
ਉਹਦੇ ਲਈ ਡਰਾਫਟ ਜ਼ਰੂਰ ਲੱਗਦਾ ਆਨਲਾਈਨ ਪੰਜ ਹਜ਼ਾਰ ਦਾ।
ਠੀਕ ਹੈ ਜੀ।
ਤੇ ਉਹਦੇ ਲਈ ਮੈਨੂੰ ਕਈ ਕੁਐਸਚਨ ਪੁੱਟ ਕਰਨਾ ਜਾਂਦੇ ਆ ਕਿ ਜੀ ਤੁਸੀਂ ਕਿਹਾ ਸੀ ਫ੍ਰੀ ਭਰਦੇ ਆ, ਪਰ ਪੰਜ ਹਜ਼ਾਰ ਕਾਹਦਾ?
ਹਾਂ,
ਇਹ ਰਿਫੰਡੇਬਲ ਆ ਕਿ ਵਾਪਸ ਮੁੜ ਆਣਾ। ਤੇ ਇਹਦੀ ਲੇਜ਼ਰ ਲੈਵਲ ਦੀ ਜਿਹੜੀ ਸਬਸਿਡੀ ਆ ਉਹ ਜੂਨ ਦੇ ਐਂਡ ਮਹੀਨੇ 'ਚ ਨਿਕਲ ਆਣੀ ਆ।
ਵੀ ਜੇ ਨਾ ਨਿਕਲੀ ਜੀ। ਠੀਕ ਹੈ ਜੀ,
ਹਾਂਜੀ, ਉਹ ਵੀ ਆਪਾਂ ਦਵਾਵਾਂਗੇ। ਜੇ ਕਿਸੇ ਨੇ ਲੇਜ਼ਰ ਲੈਵਲ ਲੈਣਾ ਵਾ ਤੇ ਉਹਦਾ ਮਤਲਬ ਕਰ ਲਾਂਗੇ ਆਪਾਂ ਮਸਲਾ ਸੋਲਡ ਆਊਟ, ਉਹਨੂੰ ਹੁਣ ਚਾਹੀਦਾ ਹੁਣ ਲੈ ਲਵੇ, ਕਰ ਦਾਂਗੇ।
ਠੀਕ ਹੈ ਜੀ। ਜਿੱਕਣਾ ਹੁਣ ਆਪਾਂ ਨੇ ਬਾਕਟ ਆਪਾਂ ਨੇ ਪੁਰਾਣੀ ਲੈਣੀ ਹੋਵੇ ਜਾਂ ਸਿਸਟਮ ਨਵਾਂ ਹੋਵੇ, ਉਹ ਵੀ ਮਿਲ ਜੂ ਆਪਣਾ ਸਾਰਾ ਕੁਝ ਹਨਾ ਜੀ?
ਹਾਂ, ਹਾਜ਼ਰ ਖੜੇ ਆ। ਮੈਂ ਹੁਣ ਪਰਸੋਂ ਭੇਜਿਆ ਵਾ ਆਪਣੇ ਭਾਈ ਤਲਵੰਡੀ ਸਾਬੋ ਗਿਆ ਮੇਰਾ ਵੀਰੇ ਲੇਜ਼ਰ।
ਅੱਛਾ ਜੀ।
ਉਹਨਾਂ ਨੇ ਮਤਲਬ ਕਿ ਮੇਰੇ ਇੱਕ ਪੀਸ ਨਾ ਮੈਂ ਰਾਹੋਂ ਵੇਚਿਆ ਸੀਗਾ, ਤੇ ਉਹਨਾਂ ਦੇ ਰਿਲੇਟਿਵ ਸੀਗੇ, ਉਹਨਾਂ ਨੇ ਉੱਥੇ ਮੇਰੇ ਕੋਲ ਬਕਟ ਉਹਦੀ ਲਈ ਆ, ਸਿਸਟਮ ਆਹੀ ਲਿਆ ਆਪਣੇ ਵਾਲੇ ਨਾਲ ਦਾ ਹੀ, ਤੇ ਉਹ ਤਲਵੰਡੀ ਸਾਬੋ ਭੇਜਿਆ ਤੇ ਉੱਥੋਂ ਮੇਰਾ ਇੱਕ ਨੂੰ ਦੇਖ ਕੇ ਨਵਾਂ ਬੁੱਕ ਹੋ ਗਿਆ ਜੀ।
ਹੂੰ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਉਹਨਾਂ ਦੀ ਵੀ ਉੱਥੇ ਮਾੜੀ ਜਿਹੀ ਪ੍ਰੋਬਲਮ ਆਈ ਸੀਗੀ ਬਕਟ ਦੇ ਵਿੱਚ ਡਿਸਟ੍ਰੀਬਿਊਟਰ ਦੀ।
ਹਾਂਜੀ।
ਫਿਰ ਮੈਂ ਉਹਨਾਂ ਨੂੰ ਕੋਲ, ਉਹ ਕਹਿੰਦੇ ਜੀ ਹੱਲ, ਮੈਂ ਕਿਹਾ ਵੀਰੇ ਹੁਣ ਆਉਣਾ ਤਾਂ ਦੂਰ ਬਹੁਤ ਪੈਂਦਾ।
ਹਾਂ।
ਤੇ ਫਿਰ ਉਹਨਾਂ ਦਾ ਉੱਥੇ ਡਿਸਟ੍ਰੀਬਿਊਟਰ ਦਾ ਜਿਵੇਂ ਮੈਨੂੰ ਦੁਕਾਨ ਇੱਕ ਪਤਾ ਸੀ, ਮੈਂ ਗੂਗਲ ਤੇ ਕੱਢ ਕੇ ਦੇਖੀ ਜਿਹੜੀ ਨੇੜੇ ਦੁਕਾਨ ਸੀ, ਉੱਥੇ ਮੈਂ ਗੂਗਲ ਪੇ ਕਰਤੇ ਪੈਸੇ, ਡਿਸਟ੍ਰੀਬਿਊਟਰ ਨੂੰ ਨਵਾਂ ਲੈ ਕੇ ਉੱਥੋਂ ਦੇਤਾ।
ਹਾਂਜੀ ਹਾਂਜੀ।
ਮੈਂ ਤੁਸੀਂ ਚਲਾਓ, ਇਹ ਵਾਲਾ ਮੇਰੇ ਕੋਲ ਭੇਜ ਦਿਓ ਜਿੱਦਣ ਗੇੜਾ ਲੱਗਿਆ।
ਠੀਕ ਹੈ, ਠੀਕ ਹੈ। ਨਾ ਵੀਰੇ, ਸਰਵਿਸ ਦਾ ਤਾਂ ਤੇਰੀ ਮੰਨ ਗਏ ਅੱਜ ਸਾਨੂੰ ਅੱਧਾ ਘੰਟਾ, ਚੱਲ ਅੱਧਾ ਘੰਟਾ ਰੋਟੀ ਖਾਣ ਨੂੰ ਵੀ ਅਸੀਂ ਬੈਠੇ ਜਾਂਦੇ ਆ, ਪਰ ਤੁਸੀਂ ਆ ਗਏ ਇੰਨਾ ਹੀ ਬਹੁਤ ਆ, ਤੁਹਾਡਾ ਧੰਨਵਾਦ। ਤੇ ਬਾਕੀ ਬਾਈ ਕੋਈ ਵੀ ਚੀਜ਼ ਲੈਣੀ ਹੋਵੇ ਵੀਰ ਨਾਲ ਸੰਪਰਕ ਜ਼ਰੂਰ ਕਰ ਲਿਓ।
ਓਕੇ ਜੀ।
ਤੇ ਬਾਕੀ ਆਹ ਕੰਮ 'ਚ ਬਾਈ ਤੁਹਾਨੂੰ ਦਿੱਕਤ ਦੱਸਤੀ, ਜੇ ਕਿਸੇ ਦੇ ਆਉਂਦੀ ਵੀ ਆ ਨਾ, ਆਪਣਾ ਜ਼ਰੂਰ ਸਿਸਟਮ ਚੈੱਕ ਕਰ ਲਿਆ ਕਰੋ, ਇਹ ਦਿੱਕਤਾਂ ਆਉਂਦੀਆਂ ਰਹਿੰਦੀਆਂ ਮਾੜੀਆਂ ਮੋਟੀਆਂ। ਤੇ ਬਾਕੀ ਤੁਸੀਂ ਆਹ ਦੇਖ ਲਓ ਪਾੜ ਦਾ ਹੀ ਹੁਣ ਕਿੰਨਾ ਫਰਕ ਪੈ ਗਿਆ। ਉੱਧਰ ਪਰਾਂ ਕਰਿਆ ਵਾ ਤਾਂ ਮੈਂ ਪਰਾਂ ਤਿੰਨ ਪਾੜਾਂ ਪਾਤੀ ਤੇ ਲੋਟ ਨਹੀਂ ਆਇਆ। ਹੱਛ ਵੀਰ ਮੰਨੇ ਨਾ ਤਾਂ ਫਿਰ ਮਨਾ ਤਾਂ ਲਿਆ ਹੀ ਆਪਾਂ ਨੇ ਹੁਣ ਦਿਖਾ ਕੇ ਸਿਸਟਮ।
ਯਾਰ ਹੁੰਦਾ ਸੀ ਏਸੀ ਕੈਬਨ, ਤੂੰ ਮੈਨੂੰ ਉਦੋਂ ਏਸੀ ਕੈਬਨ ਬਾਰੇ ਗੱਲ ਕੀਤੀ ਸੀ ਨਾ, ਤੂੰ ਕਹਿੰਦਾ ਸੀ ਮੈਂ ਟਰੈਕਟਰ ਤੇ ਏਸੀ।
ਬਾਕੀ ਤੇ ਇੱਧਰਲਾ ਆਪਣਾ ਖੇਤ ਆ, ਇਹਨੂੰ ਵੀ ਦੇਖ ਲਾਂਗੇ ਇੱਕ ਵਾਰੀ ਹੁਣ ਪਾੜ ਜੇ ਪਾ ਕੇ। ਵੈਸੇ ਤਾਂ ਮੇਰਾ ਓਕੇ ਆ ਫਾਲਟ, ਜਿਹੜਾ ਫਾਲਟ ਤਾਂ ਵੀਰ ਨੇ ਕਢਾਤਾ ਆਪਣਾ ਸਿਸਟਮ ਨਵਾਂ ਲਾ ਕੇ।
ਮੁੰਡੇ ਨੇ ਕਿ ਹਰਸ਼ ਹੁਣ ਏਸੀ ਕੈਮਰਾ ਲਵਾਓ।
ਤੇ ਮੈਨੂੰ ਤਾਂ ਪਹਿਲੀ ਪਾਰਟ 'ਚ ਲੱਗਦਾ ਤਾਂ ਇਹ 'ਚ ਵੀ ਥੋੜ੍ਹੀ ਲੱਗੀ ਮੈਨੂੰ ਦਿੱਕਤ। ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਕਈ ਵਾਰ ਉੱਦਾਂ ਹੀ ਹੋ ਜਾਂਦਾ ਨਾ, ਤਾਂ ਫਿਰ ਮੈਂ ਕਿਹਾ ਚਲੋ ਇੱਧਰ ਕਨਫਰਮ ਕਰ ਲੈਂਦੇ ਹਾਂ। ਕਨਫਰਮ ਕਰਕੇ ਉਹਦੇ ਬਾਅਦ ਮੈਂ ਇਹਨੂੰ ਕਿਹਾ ਅੱਛ ਵੀ ਨੂੰ ਵੀ ਭਾਈ ਫਾਲਟ ਆ, ਆ ਜਾ ਉਰੇ ਨੂੰ ਦੇਖ ਲੈ। ਫਿਰ ਇਹ ਮੰਨੇ ਨਾ, ਫਿਰ ਬਾਅਦ ਚੋਂ ਐਨ ਦਿਖਾ ਕੇ ਇਹਨੂੰ ਤਸੱਲੀ ਨਾਲ ਵੀ ਆਹ ਕੰਮ ਹੋ ਸਕਦਾ, ਫਿਰ ਉਹ ਕੰਮ ਹੋ ਗਿਆ, ਫਿਰ ਤਾਂ ਮੰਨਿਆ ਇਹ। ਤੇ ਬਾਈ ਨੂੰ ਫੋਨ ਕਰਿਆ, ਬਾਈ ਕਹਿੰਦਾ ਪਹਿਲਾਂ ਦੱਸਿਆ ਇੱਕ ਅੱਧੀ ਚੀਜ਼, ਕਹਿੰਦਾ ਉਹ ਕਰਕੇ ਦੇਖ ਲਓ, ਉਹ ਤੇ ਬਿਨਾਂ ਫਿਰ ਲੋਟ ਨਹੀਂ ਆਇਆ। ਫਿਰ ਬਾਈ ਸਿਸਟਮ ਹੀ ਨਵਾਂ ਲਾ ਗਿਆ ਤੇ ਬਾਈ ਚੱਲਿਆ ਹੁਣ।
ਚੱਲ ਚੱਲ ਚਲਾਓ ਚਲਾਓ।
ਚਲੋ ਮਾਰ।
ਫਰਕ ਪੈ ਗਿਆ ਇਹਦੇ ਉਹਦੇ ਚ ਹੋ ਗਿਆ, ਰਿਸੀਵਰ ਚ ਫਰਕ ਆ ਗਿਆ ਕੋਈ ਫਾਲਟ।
ਹੂੰ ਸੈੱਟ ਆ ਤੂੰ?
ਜਾਊਂਗਾ ਉੱਥੇ ਕੰਪਨੀ ਚ ਨਵਾਂ ਆਊਗਾ।
ਮੈਂ ਤਾਂ ਸੈੱਟ ਆ, ਨਹਾਉਣਾ ਹੀ ਤਾਂ।
ਤੂੰ ਤਾਂ ਨਹਾ ਵੀ ਆਇਆ। ਅੱਛਾ, ਦੁਪਹਿਰਾ ਤੇਰਾ ਹੀ ਟਾਈਮ ਹੁੰਦਾ ਦੁਪਹਿਰ,
ਚੱਲ ਗਿਆ ਬਾ ਚੱਲਿਆ ਇਹ
ਆਪਾਂ ਤਾਂ ਦੁਪਹਿਰਾ ਦੁਪਹਿਰਾ ਲਾਈਦਾ ਆਪਾਂ ਤਾਂ। ਹਾਂ,
ਉੱਥੇ
ਉਹਦੇ ਬਾਅਦ ਆਰਾਮ ਹੈ।
ਉਹਦੇ ਬਾਅਦ ਆਰਾਮ ਆ।
ਉਹਦੇ ਘਰ ਕੋਲ ਨੂੰ ਚੱਲ ਜਾ, ਜਸਵੀਰ ਦੇ ਘਰ ਕੋਲ ਨੂੰ ਆਉਣਾ ਉਹਨੇ।
ਇਹ ਠੰਡੇ ਮੌਸਮ ਤੁਸੀਂ ਰਹੋ।
ਚੱਲ ਤੂੰ ਠੰਡੇ ਠੰਡੇ ਦਾ ਇਹ ਚ ਤਾਂ ਇਹ ਵੀ ਚੱਲੀ ਜਾਂਦਾ ਫਿਰ।
ਖਬਰੇ ਤੇਰੇ ਵਾਲੀ ਗਲੀ ਨੂੰ ਨਿਕਲਿਆ, ਇੱਥੇ ਨੂੰ ਦੇਖ ਲਈ, ਬਾਹਰ ਨੂੰ ਆਉਣਾ ਉਹਨੇ, ਗੱਡੀ ਚ ਆਉਂਦਾ। ਤੁਰ ਪਿਆ ਉਰੇ ਤੇ
ਚਲੋ ਬਾਕੀ ਹੁਣ ਕਰਦੇ ਆ ਜੀ ਆਪਣਾ ਆਹ।
ਕਿਹਨੇ ਮਿਲਣਾ?
ਕਾਲੇ ਨੇ।
ਉਹ ਵੀ ਹੁਣ ਚੈੱਕ ਕਰੋ ਖੇਤ ਨੂੰ, ਹੁਣ ਬਣੀ ਗੱਲਬਾਤ। ਤੇ ਬਾਕੀ
ਅਰੇ ਤਾਂ ਧੰਨਵਾਦ ਹੈ ਬਾਈ, ਅਗਲੇ ਇੱਕ ਅੱਧੇ ਫੋਨ ਕਰੇ ਤੇ ਆਇਆ ਮੁੰਡਾ ਉਹ।
ਬਸ ਬਸ ਆਹੀ ਚੀਜ਼ ਸਾਨੂੰ ਚਾਹੀਦੀ ਮਿਲ।
ਠੀਕ ਨਹੀਂ, ਇਹੀ ਚੀਜ਼ ਤੀ ਬਸ।
ਹਾਂ, ਨਹੀਂ ਇੱਥੇ ਅਲਝੀ ਜਾਣਾ ਤਾਂ ਸਿਸਟਮ ਆ ਗਿਆ।
ਹਾਂ, ਬਾਕੀ ਬਾਈ ਫਰਕ ਤਾਂ ਹੈਗਾ ਸਾਹਿਬ ਜੀ, ਮੇਰੀ ਗੱਲ ਸੁਣੋ, ਹੁਣ ਤੁਹਾਨੂੰ ਹੋ ਗਿਆ ਬਹੁਤ ਟਾਈਮ ਚਲਾਉਂਦੇ ਨੂੰ, ਠੀਕ ਆ?
ਇਹ ਤੈਨੂੰ ਵੀ ਤੈਨੂੰ ਵੀ ਤਾਂ ਹੀ ਤਜਰਬਾ ਹੋਣਾ ਯਾਰ, ਘਰੇ ਤੇ ਹੀ ਆਉਣਾ।
ਹਾਂ ਨਾ, ਉੱਥੇ ਸਹੀ ਚੱਲਿਆ ਉਹ, ਮੈਂ ਤੈਨੂੰ ਐਵੇਂ ਕਹਾਂ ਆਹ ਖੇਤ 'ਚ ਵੀ ਠੀਕ ਚੱਲਿਆ ਪਹਿਲੇ ਪਹਿਲਾਂ, ਉਹਦੇ ਬਾਅਦ ਫਲਟ ਪੈਂਦਾ, ਹੌਲੀ ਹੌਲੀ ਝੜ ਗਿਆ, ਉਹ ਪੈ ਗਿਆ।
ਮੈਂ ਤੈਨੂੰ ਕਿਆ ਗੱਲ ਉਦੋਂ ਪਹਿਲੇ ਦਿਨ ਕਹੀ ਤੀ, ਹੋ ਜਾਂਦਾ ਯਾਰ। ਹਾਂ, ਉਹ ਹੌਲੀ ਹੌਲੀ ਪੈਂਦਾ ਫਲਟ, ਇਹਨੂੰ ਇੱਕੋ ਲਖਤ ਨਹੀਂ ਪੈਂਦਾ ਵੀ ਥਾਂ ਖੜ ਜਾਣਾ।
ਹਾਂ ਠੀਕ, ਆਏ ਨਹੀਂ ਹੈਗਾ ਵੀ ਪਿੱਛੇ ਖਰਾਬ ਹੋਇਆ ਇਹ, ਆਏ ਹੋਇਆ।
ਨਾ ਨਾ ਨਾ,
ਔਰ ਤੈਨੂੰ ਆਹ ਖੇਤ ਨੇ ਦੱਸੇ ਦਿੱਤਾ ਤਾ ਵੀ ਕਿਹੜੇ 'ਚ ਫਲਟ ਜ਼ਿਆਦਾ ਤਾ।
ਮੈਨੂੰ ਐ ਚ ਲੱਗਦਾ ਤਾਂ
ਹੂੰ, ਇਹ ਫਿਰ ਵੀ ਠੀਕ ਕਰਤਾ ਇਹਨੇ ਕੁਝ ਹੱਦ ਤੱਕ।
ਮੈਨੂੰ ਐ ਤਾਂ
ਇੰਨੀ ਮਿੱਟੀ ਤਾਂ ਨਹੀਂ ਭਰੀ ਇਹਦੇ 'ਚ।
ਮੈਨੂੰ ਮੇਰਾ ਦਿਮਾਗ, ਮੈਂ ਹੱਥ ਨਾਲ ਕਰੀ ਗਿਆ, ਪੰਗੇ ਲਈ ਗਿਆ, ਮੇਰਾ ਦਿਮਾਗ ਯਾਰ ਫੇਰ ਠਣਕੀ ਜਾਵੇ।
ਬਸ ਫਿਰ
ਮੈਂ ਕਿਹਾ ਯਾਰ ਸਾਹਿਬ ਵੀ ਇੰਨੇ ਗਾਹਾਂ ਕਿਆ ਚੱਕਰ ਆ ਵੀ ਤੇਤੇ ਨਹੀਂ ਹੋ ਰਿਹਾ ਕਿ ਲੇਜ਼ਰ ਖਰਾਬ ਆ। ਫਿਰ ਮੈਂ ਚੱਕ ਕੇ ਖੜੇ ਗਿਆ, ਮੈਂ ਕਿਹਾ ਨਹੀਂ ਬਾਈ ਲੇਜ਼ਰ ਹੀ ਖਰਾਬ ਆ, ਮੈਂ ਤਾਂ ਠੀਕ ਆ।
ਪੈ ਜੇ ਕਰਦਾ ਮਸ਼ੀਨਰੀ ਇਹਦਾ ਕਿਆ ਏ, ਉਹੀ ਤਾਂ ਹੈ, ਨਵੀਂ ਚੀਜ਼ ਹੈ, ਇਹਦਾ ਥੋੜਾ ਜਿਹਾ ਆਹ ਹੁੰਦਾ ਵੀ ਕੰਪਨੀ ਨੇ ਚੱਲ ਕਹਿਤਾ ਵੀ ਕੋਈ ਗੱਲ ਨਹੀਂ ਭਾਈ ਵਾਪਸ ਆ
ਮਸ਼ੀਨ ਉਹ ਯਾਰ ਇਹ ਤਾਂ ਕੰਪਿਊਟਰ ਫੋਨਾਂ 'ਚ ਪੈ ਜਾਂਦਾ। ਮੈਂ ਤੁਹਾਨੂੰ ਦੱਸਦਾ ਮੇਰਾ ਵੀਹ ਘੰਟੇ 'ਚ ਬਾਅਦ 'ਚ ਮੇਰੇ ਮੇਰੇ ਬਸ ਆਏ ਤਾਂ ਵੀ ਲੁਧਿਆਣੇ ਤੇ ਆਇਆ ਤਾਂ ਬੰਦਾ, ਉਹ ਦੂਏ ਦਿਨ ਆਇਆ।
ਬਸ ਫਿਰ।
ਆਹ ਬੰਦੇ ਤਾਂ ਆਏ ਤਾਂ ਵੀ ਬਾਈ ਦੇਖ ਲੈ ਕੰਮ ਨਹੀਂ ਖੜਨ ਦਿੱਤਾ, ਦੇ ਗਿਆ ਨਵਾਂ।
ਆ ਦੇਖਾ ਸਿਸਟਮ ਦੇਖ ਲੈ, ਕਹਿੰਦਾ ਤੂੰ ਚਲਾ ਦੂ ਆਈ ਜਾਊਂਗਾ, ਕਹਿੰਦਾ ਇੱਕ ਦੋ ਦਿਨ ਲੱਗਣੇ ਆ, ਕਹਿੰਦਾ ਤੂੰ ਚਲਾ।
ਹਾਂ ਚੋ ਦਸ ਦਿਨ ਲੱਗ ਜਾਵੇ, ਸਾਨੂੰ ਕਿਆ ਰੌਲਾ ਏ, ਸਾਡਾ ਕੰਮ ਚੱਲਦਾ।
ਹਾਂ, ਸਾਡਾ ਸਾਡਾ ਕੰਮ ਚੱਲਦਾ,
ਨਾਲੇ ਇਹ ਹਰੀ ਰੇਂਜ ਵਾਲਾ ਬਾਈ, ਜੇ ਕਿਸੇ ਨੇ ਨਵਾਂ ਸਿਸਟਮ ਲੈਣਾ ਹੁੰਦਾ ਆਹ ਜ਼ਰੂਰ ਲੈ ਲਿਆ ਕਰੋ, ਕਿਉਂਕਿ ਫਿਰ ਇਹ ਰੇਂਜ ਨਹੀਂ ਮਿਲਾਉਂਦਾ। ਪਰ ਆਏ ਆ ਜੇ ਹਰੇ ਹਰੇ ਹੋਣ ਲੱਗ ਗਏ ਫਿਰ ਲੋਕਾਂ ਕੋਲ ਹਰੇ ਦੀ ਰੇਂਜ ਮਿਲ ਜਾਣੀ, ਤੇਕ ਤਾਂ ਕਿਧਰੇ ਨੂੰ ਨਹੀਂ।
ਇਹ ਤਾਂ ਆਪਣਾ ਹਾਂ
ਤੇ ਬਾਕੀ ਆ ਖੇਤ 'ਚ ਇੰਨੇ ਜੇ ਬਾਈ ਫਰਕ ਪੈ ਗਿਆ, ਜ਼ਿੰਦਗੀ ਬਣ ਗਈ ਖੇਤ ਦੀ, ਦੇਖ ਲਓ।
ਪ੍ਰਧਾਨ ਤੇ
ਹੁਣ ਚੱਲੇ ਪ੍ਰਧਾਨ ਸਾਹਿਬ ਦੇ, ਉਹਦੇ ਕੱਢਿਆ ਕਸਰ। ਚੱਲ ਹੁਣ ਤੈਨੂੰ ਆਏ ਆ ਵੀ ਹਾਂ ਖੜੀ ਉਹ ਤਾਂ ਹੈ।
ਇਹ ਮਸ਼ੀਨਰੀ ਹੁੰਦੀ ਐ, ਇਹ ਜੇ ਚੱਲੂਗੀ ਤਾਂ ਹੀ ਖੜੂਗੀ, ਨਹੀਂ ਖੜੀ ਤੇ ਕਿਆ ਹੋਣਾ ਹੋ।
ਉਹ ਪਤਾ ਕਿਆ ਚੱਕਰ ਅੱਜ ਵੀ ਮੈਂ ਤੈਨੂੰ ਦੱਸਦਾ,
ਜੇ ਵਰਤੂਗੇ ਕੋਈ ਵੀ ਚੀਜ਼ ਆ ਉਹ ਜੇ ਕਰਦਾ ਕੁਛ ਨਹੀਂ ਹੁੰਦਾ।
ਇਹ ਹੁਣ ਮੈਂ ਤਾਂ ਲਾਏ ਵੇ ਆ ਬਾਈ ਇਹਦੇ ਸੀਜ਼ਨ, ਮੈਨੂੰ ਹੁਣ ਜਦੇ ਪਤਾ ਲੱਗ ਜਾਂਦਾ ਵੀ ਕਿਆ ਚੱਕਰ ਪੈਂਦਾ ਏ।
ਆ ਕਰ ਮੜਾ ਲਫਾਫਾ ਕੱਢ। ਉਹ ਤਾਂ ਹੈ, ਹੁਣ ਮੈਨੂੰ ਆਹ ਸੀਜ਼ਨ ਅਗਲੇ ਚ ਮਿਲੂਗਾ ਹੁਣ ਤਾਂ
ਅਗਲੇ ਸੀਜ਼ਨ 'ਚ ਤੂੰ ਮੇਰਾ ਦੁਬਾਰੇ ਉਸਤਾਦ ਬਣ ਸਕਦਾ ਤੈਂ, ਕਿਉਂਕਿ ਨਵੇਂ ਤਜਰਬੇ ਕਰਨੇ ਆਪਣੇ ਯਾਰ। ਮੈਂ ਤੈਨੂੰ ਹੋਰ ਵੀ ਕਹਿੰਦਾ ਉਹਨਾਂ ਵੀ ਦੇਖੇ ਕਰ ਵੀ ਹੋਰ ਪਾਸੇ ਨੂੰ ਕਿਵੇਂ ਲੋਟ ਆਉਂਦਾ।
ਨਹੀਂ, ਜਿਹੜਾ ਤੇਰੇ ਵਾਲਾ ਤਜਰਬਾ ਸਭ ਤੋਂ ਵਧੀਆ।
ਹਾਂ
ਦੇਖ ਲੈ ਮੈਂ ਪਾਪੜ ਬੇਲ ਕੇ ਸਾਰੇ।
ਹਾਂ
ਹਾਂ, ਮੈਂ ਆਪਣੇ ਬੇਲੇ ਤੇ ਮੰਡਮ।
ਹਾਂ, ਲੋਟ ਨਹੀਂ ਆ
ਹਾਂ, ਇਹੀ ਤਜਰਬਾ ਲੋਟ ਹੈ ਬਸ, ਕਿਉਂਕਿ ਆਪਣੇ ਖੇਤ 'ਚ ਤਜਰਬਾ ਹੋਏ ਕਰਦਾ, ਕਿਸੇ ਦੇ ਹੋਰ ਦੇ ਅਸੀਂ ਕਾਹਨੂੰ ਪੈਸੇ ਗਲ ਪਾਈਏ, ਹੈ ਕਿ ਨਹੀਂ?
ਗਰਾਂਬੇ ਵਾਲਾ ਕੰਮ ਨੇ। ਹਾਂ ਹੋਰ ਇਹ ਤਾਂ ਹੈ
ਕੋਈ ਵੀ ਬੰਦਾ ਅਗਲਾ ਖਬਰ ਕਿਵੇਂ ਲਹੂਰਾਂ ਦੀ ਕਮਾਈ ਆ ਬਾਈ ਸਭ ਦੀ।
ਯਾਰ, ਆਪਾਂ ਹੀ ਪਤਾ ਯਾਰ, ਆਪਾਂ ਹੀ ਜਾ ਕਰਾਉਨੇ ਕਿਸ ਤੇ ਬਾਈ, ਸਾਰਾ ਦਿਨ ਫਰੀ ਜਾਂਦੇ ਆ।
ਉਹੀ ਤਾਂ ਹੈ, ਸਾਰਾ ਦਿਨ ਆਪਾਂ ਫਰੀ ਜਾਂਦੇ ਆ, ਜਾਂ ਅਗਲੇ ਨੇ ਜੇਬ ਚੋਂ ਕੱਢਣੇ ਆ ਫਿਰ ਔਖਾ ਹੋ ਜਾ।
ਹਾਂ ਤੈਨੂੰ ਕਦੇ ਹੁਣ ਆਏ ਤਾਂ ਨਹੀਂ ਕਿਸੇ ਨੇ ਕਿਹਾ ਵੀ ਬਾਈ ਘੰਟਾ ਫਾਲਤੂ ਲੱਗ ਗਿਆ, ਉਹ ਲੱਗ ਗਿਆ?
ਨਾ, ਕਿਸੇ ਨੇ ਵੀ ਨਹੀਂ। ਲੱਖ ਜਾ ਲੱਖ ਜਾ।
ਪੰਮਾ ਬਾਈ ਆ ਜਾ।
ਉਹ ਸਾਡੇ ਉਸਤਾਦ ਜੀ ਖੜੇ ਆ ਜੀ।
ਹਾਂ ਉੱਧਰ ਖੜੇ ਉਸਤਾਦ ਜੀ ਇੱਕ, ਸਾਡੇ ਉਸਤਾਦ ਹੀ ਬਹੁਤ ਬਣੇ ਵੇ। ਚੱਲ ਆਏ ਆ ਯਾਰ, ਰਲ ਮਿਲ ਕੇ ਕੰਮ ਚੱਲੀ ਜਾਂਦਾ ਹੁਣ।
ਵਧੀਆ ਏ।
ਬਾਕੀ ਤੇਰੇ ਕੋਲ ਘੰਟਾ ਡੇਢ ਘੰਟਾ ਵਿੱਚ ਨੂੰ ਗੇੜਾ ਮਾਰ ਜੇ ਕਰੂੰਗਾ ਮੈਂ, ਫਿਰ ਵੀ ਕਸਰ ਮਸਰ ਹੋਏ ਕਰੂੰਗੇ।
ਹਾਂ ਹਾਂ, ਵਿੱਚੋਂ ਟਾਈਮ ਕੱਢ ਕੇ ਪਤਾ ਲੱਗ ਜਾਂਦਾ, ਐਨੇ ਤਾਂ ਫਿਰ ਭੇਤ ਪੈ ਜਾਣਾ ਮੈਨੂੰ।
ਆਹੋ ਆਹੋ, ਜੇ ਨਾ ਆਉਂਦਾ ਅੱਜ ਮੈਂ ਮੇਰੇ
ਐਨਾ ਸ਼ੁਕਰ ਖਰਾਬ ਏ ਤੇਰੇ ਖੇਤ ਮਾ ਹੋਇਆ,
ਹਾਂ ਉਰੇ ਬਾਈ ਅੱਧਾ
ਪਤਾ ਲੱਗ ਗਿਆ। ਪਰ ਇਹਨੇ ਦੱਸ ਦੇਣਾ ਤਾਂ ਮੈਨੂੰ ਹੋਰ ਤੇ ਵੀ ਜਾਂ ਪੱਧਰਾ ਹੀ ਨਹੀਂ ਹੋਣਾ ਹੈਗਾ।
ਉਹੀ ਤਾਂ ਹੈ, ਮੈਨੂੰ ਵੀ ਤਾਂ ਤੀਹ ਵਾਰੀ ਚ ਪਤਾ ਲੱਗਿਆ ਵੀ ਕੰਮ ਖਰਾਬ ਆ। ਚੱਲ ਉਹ ਹੋਰ ਤਾਂ ਨਹੀਂ ਸਮਾਨ ਪਿਆ ਉੱਥੇ ਤੇਰਾ?
ਮੇਰਾ ਕੁਝ ਨਹੀਂ ਹੈਗਾ, ਦੇਖ ਹੁਣ ਕਿਹੜਾ ਮਾਰ ਉਰੇ ਆ, ਨਾਲੇ ਬੰਦ ਕਰ ਦੇ।
ਚੱਲ ਫਿਰ ਮੈਂ ਉੱਥੇ ਹੀ ਚੱਲਿਆ।